ਹੁਣ ਅਸੀਂ ਪਹੁੰਚ ਗਏ ਆ ਤੇ ਹੁਣ ਅਸੀਂ ਘੁੰਮਦੇ ਪਏ ਆ ਬਾਜ਼ਾਰ। ਹੁਣ ਅਸੀਂ ਖਾਣ ਲੱਗੇ ਛੋਲੇ ਭਟੂਰੇ ਤੇ ਬੈਠੇ ਹੋਏ ਆ। ਹੁਣ ਅਸੀਂ kullu ਦੇ ਬੱਸ ਸਟਾਪ ਤੇ ਖੜੇ ਆ ਤੇ ਸਾਡੇ ਬ੍ਰੇਕ ਆ ਹੁਣ ਬੱਸ ਦੀ, ਤੇ ਹੌਲੀ ਹੌਲੀ ਤੁਰੂਗੀ, ਫੇਰ ਅਸੀਂ ਮੋਹਾਲੀ ਪਹੁੰਚਾਂਗੇ। ਲੋ ਜੀ, ਚਨੇ ਬਣ ਰਹੇ ਆ ਇੱਥੇ। ਕਹਿੰਦੇ ਦਾਲ ਘੱਟ, ਚਨੇ ਜ਼ਿਆਦਾ ਖਾਂਦੇ ਆ। ਲੋ ਜੀ, ਬਣਾ ਦਿਆ। ਹਾਂਜੀ, ਲਓ। ਹੁਣ ਅਸੀਂ ਕੁਛ ਖਾਣੇ ਪੀਣੇ ਲਈ ਲੈ ਲਿਆ ਤੇ ਸ਼ੌਪ ਤੋਂ, ਤੇ ਹੁਣ ਅਸੀਂ ਚਲੇ ਫੇਰ ਬੱਸ ਕੋਲ। ਛੇਤੀ ਛੇਤੀ ਚਲੋ ਮੰਮਾ ਜੀ, ਤੇ ਫਿਰ ਬੱਸ ਤੁਰਨਾ ਤੁਰ ਪੈਣੀ, ਤਾਂ ਕਰਕੇ ਚਲੋ। ਆਹ ਸਫਾਈ ਕੀਤੀ ਜਾਂਦੀ ਹੈ ਮਸ਼ੀਨ ਨਾਲ। ਹੁਣ ਅਸੀਂ ਜਾ ਕੇ ਖਾਂਦੇ ਹਾਂ, ਪੀਂਦੇ ਹਾਂ। ਅਸੀਂ ਉੱਥੇ ਜਾਣਾ ਤੇ ਹੁਣ ਪਹੁੰਚਣ ਵਾਲੇ ਹਾਂ ਅਸੀਂ, ਤੇ ਪਹੁੰਚ ਕੇ ਤੁਹਾਨੂੰ ਸਾਰਿਆਂ ਨੂੰ ਦਿਖਾਉਂਦੇ ਹਾਂ ਉੱਥੇ ਜਾ ਕੇ। ਹੁਣ ਅਸੀਂ ਪਹੁੰਚ ਗਏ ਹਾਂ ਤੇ ਹੁਣ ਅਸੀਂ ਘੁੰਮਦੇ ਪਏ ਹਾਂ ਬਾਜ਼ਾਰ, ਤੇ ਹੁਣ ਕੁਛ ਖਾਣ ਨੂੰ ਅਸੀਂ ਦੇਖ ਰਹੇ ਹਾਂ ਵੀ ਕੁਛ ਖਾਈਏ, ਤੇ ਦੇਖਦੇ ਹਾਂ ਕੀ ਖਾਂਦੇ ਹਾਂ ਅਸੀਂ ਹੁਣ। ਤੇ ਬਸ ਬਾਜ਼ਾਰ ਦੇਖ ਰਹੇ ਹਾਂ, ਬਹੁਤ ਸੋਹਣਾ ਆ। ਹਮ, ਬਹੁਤ ਇੱਥੇ ਘੁੰਮਣ ਫਿਰਨ ਲਈ ਆਉਂਦੇ ਆ ਲੋਕ। ਹੁਣ ਅਸੀਂ ਖਾਣ ਲੱਗੇ ਛੋਲੇ ਭਟੂਰੇ ਤੇ ਬੈਠੇ ਹੋਏ ਆ ਅਸੀਂ, ਤੇ ਹੁਣ ਅਸੀਂ ਖਾਂਦੇ ਹਾਂ। ਹੁਣ ਅਸੀਂ ਪੀਣ ਲੱਗੇ ਕੋਲਡ ਕੌਫੀ। ਡੈਡੀ ਜੀ ਹੋਟ ਕੌਫੀ ਪੀ ਰਹੇ ਆ ਤੇ ਇੱਧਰ ਸਾਰੇ ਜਾਣੇ ਖਾ ਰਹੇ ਪੀ ਰਹੇ ਆ, ਤੇ ਹੁਣ ਅਸੀਂ ਪੀਂਦੇ ਆ। ਮੰਮੀ ਜੀ ਸਾਤੋਂ ਵੀ ਗਾਹਾਂ ਨਿਕਲ ਆਏ, ਕਹਿੰਦੇ ਕੋ ਆਈਸਕ੍ਰੀਮ ਖਾਣੀ, ਤੇ ਆਈਸਕ੍ਰੀਮ ਖਾਂਦੇ ਆ। ਮੇਰੀ ਤਾਂ ਖਤਮ ਹੋ ਗਈ ਕੋਲਡ ਕਾਫੀ। ਮੰਮਾ ਜੀ ਖੁਸ਼ ਹੋਏ ਪਏ। ਹੁਣ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ, ਤੇ ਉੱਥੇ ਗੁਰਦੁਆਰਾ ਸਾਹਿਬ ਵੀ ਆ, ਤੁਹਾਨੂੰ ਦਰਸ਼ਨ ਕਰਾਉਣੇ ਉੱਥੇ ਦੇ ਵੀ। ਤੇ ਹੁਣ ਅਸੀਂ ਉੱਧਰ ਚੱਲੇ ਹਾਂ, ਪੰਜ ਮਿੰਟ ਦਾ ਰਸਤਾ ਹੈ ਕਹਿੰਦੇ ਤੁਰ ਕੇ, ਤੇ ਉੱਥੇ ਅਸੀਂ ਚੱਲੇ ਹਾਂ।
ਸੋ ਅਸੀਂ ਵੱਡਾ ਬੈਗ ਚੱਕਿਆ ਆ, ਥੱਕੇ ਬਸ ਹੋ ਗਏ ਮੰਮੀ ਜੀ ਦੀ। ਵੱਡਾ ਬੈਗ ਚੱਕਿਆ ਆ। ਡੈਡੀ ਜੀ ਕਹਿੰਦੇ ਹੁਣ ਤੁਸੀਂ ਵੱਡਾ ਬੈਗ ਚੱਕੋ, ਛੋਟਾ ਮੈਨੂੰ ਫੜਾਓ। ਸੋ ਉੱਥੇ ਮਿਲਦੇ ਆ। ਦੇਖ ਸਕਦੇ ਹੋ ਉਹ ਗੁਰਦੁਆਰਾ ਸਾਹਿਬ ਆ ਤੇ ਇੱਧਰ ਅਸੀਂ ਜਾ ਰਹੇ ਹਾਂ। ਇੱਧਰ ਪਾਰਕ ਲੱਗਦੀ ਆ, ਨਿਆਣਿਆਂ ਨੇ ਰੌਲਾ ਪਾਇਆ ਹੋਇਆ ਆ। ਹੂੰ ਹੋ ਵੀ ਸਕਦਾ। ਦੇਖੋ ਨਿਆਣਾ ਕਿਤੇ ਰੌਲਾ ਪਾਉਂਦਾ। ਉਹ ਲక్ష్ਮਣ ਸੁਣਦਾ ਨਹੀਂ। ਖੋ ਗੱਡੀਆਂ ਕਿੱਦਾਂ ਆਉਂਦੀਆਂ ਜਾਂਦੀਆਂ ਆ, ਬਹੁਤ ਭੀੜੀ ਭੀੜੀਆਂ ਗਲੀਆਂ ਆ। ਇੱਧਰ ਦੇਖੋ ਕਿੱਦਾਂ ਚੜ੍ਹਾਈ ਆ। ਤੇ ਹੁਣ ਪਹੁੰਚਣ ਵਾਲੇ ਹੀ ਆ ਅਸੀਂ। ਲੋ ਪਹੁੰਚ ਹੀ ਗਏ ਅਸੀਂ ਗੁਰਦੁਆਰਾ ਸਾਹਿਬ। ਹਾਂ ਲੋ ਹੁਣ ਤੁਹਾਨੂੰ ਇੱਥੇ ਦਰਸ਼ਨ ਕਰਾਉਂਦੇ ਆ। ਅਸੀਂ ਫਿਰ ਤੁਰ ਪਏ ਹਾਂ। ਹੁਣ ਅਸੀਂ ਜਾਣਾ ਮੰਡੀ ਤੇ ਸਾਰਾ ਘੁੰਮ ਘੁੰਮ ਕੇ ਹੁਣ ਕਹਿੰਦੇ ਮੰਡੀ ਜਾਣਾ ਆ।
ਬਹੁਤ ਵਧੀਆ ਸ਼ਹਿਰ ਹੈ, ਸਾਫ ਸੁਥਰਾ।
ਹਾਂਜੀ, ਇੱਧਰ ਦੇ ਸਾਰਾ
ਦਿਲ ਨੀ ਕਰਦਾ, ਠੰਡਾ ਮਾਹੌਲ ਹੈ।
ਮੌਸਮ ਚੇਂਜ ਹੁੰਦਾ ਰਹਿੰਦਾ ਆ। ਤੁਸੀਂ ਹਲਚਲ ਦੇਖ ਸਕਦੇ ਹੋ ਬਾਜ਼ਾਰ ਦੀ। ਲੋਕ ਘੁੰਮਦੇ ਫਿਰਦੇ ਹੋਏ ਸਾਡੇ ਵਾਂਗੂ। ਸੋ ਆਹ ਦੇਖੋ ਪਾਣੀ ਦੀਆਂ ਬੋਤਲਾਂ ਕਿੱਦਾਂ ਲੈ ਕੇ ਆਉਂਦੇ ਆ ਰੇਹੜੀ ਜਿਹੀ ਤੇ। ਸੋ ਦੇਖ ਸਕਦੇ ਹੋ ਬਾਜ਼ਾਰ ਇੱਥੇ ਦਾ। ਤੇ ਹੁਣ ਅਸੀਂ ਫੇਰ ਵਾਪਿਸ ਹੁਣ ਮੰਡੀ ਚੱਲੇ ਆ ਅਸੀਂ, ਬੱਸ ਤੇ ਬੈਠਣਾ ਆ, ਬੱਸ ਅੱਡੇ ਚੱਲੇ ਆ ਫਿਰ ਤਾਂ। ਸੋ ਬੱਸ ਮਿਲ ਗਈ ਆ ਤੇ ਬੱਸ ਚੜ੍ਹਨ ਲੱਗੇ ਆ। ਤੇ ਇੱਧਰ ਤੁਸੀਂ ਵਿਊ ਦੇਖ ਸਕਦੇ ਹੋ ਇੱਥੇ ਦਾ, ਬਹੁਤ ਘੈਂਟ ਆ, ਸਾਰੇ ਵਿਊਜ਼ ਇੱਥੇ ਘੈਂਟ ਆ। ਸੋ ਹੁਣ ਅਸੀਂ ਚਲੋ ਬੱਸ ਚੜ੍ਹ ਜਾਂਦੇ ਆ। ਤੇ ਆਹ ਦੇਖੋ ਅਸੀਂ ਨਿਊ ਨਿਊ ਫਰੂਟ ਲਿਆ ਹੈ, ਹੈਗਾ ਆੜੂ ਵਰਗਾ ਲੱਗਦਾ ਪਰ ਇਹਨੂੰ ਖਰਮਾਨੀ ਕਹਿੰਦੇ ਆ, ਖਰਮਾਨੀ, ਪਤਾ ਨਹੀਂ ਇਹ ਕਿਆ ਨਾਂ ਆ, ਜੋ ਵੀ ਹੈ।
ਅੱਖਰ ਬਿਆਨੀ।
ਬਟ ਅਸੀਂ ਹੁਣ ਦੇਖਦੇ ਆ ਕਿੱਦਾਂ ਦਾ ਟੇਸਟ ਹੈ ਇਹਦਾ।
ਖਾ ਕੇ ਪਤਾ ਲੱਗੂ।
ਹਾਂ, ਹੁਣ ਤੁਹਾਨੂੰ ਅਸੀਂ ਖਾ ਕੇ ਦੱਸਦੇ ਹਾਂ ਕਿੱਦਾਂ ਦਾ ਟੇਸਟ ਇਹਦਾ।
ਆੜੂ ਵਰਗਾ ਹੀ ਆ, ਟੇਸਟੀ।
ਹੂੰ
ਇਹਨੂੰ ਮਿੱਠਾ ਹੈ ਥੋੜ੍ਹਾ ਜਿਹਾ।
ਮਿੱਠਾ ਬਹੁਤ ਮਿੱਠਾ ਆ, ਨਾਲੇ ਸੌਫਟ ਆ। ਜਿੱਦਾਂ ਉਹ ਹਾਰਡ ਹੁੰਦੇ ਆ ਨਾ ਆਲੂ, ਇਹ ਸੌਫਟ ਆ।
ਉਹ ਥੋੜ੍ਹਾ ਦੂਆ ਕੌੜਾ ਹੁੰਦਾ।
ਹੂੰ
ਇਹ ਵਧੀਆ ਹੈ।
ਹੂੰ
ਗਿਟਕ ਵੀ ਵਿੱਚੋਂ ਨਿਕਲਦੀ ਆ।
ਬੈਸਟ ਹੈ। ਹੁਣ ਅਸੀਂ ਮੰਡੀ ਗੁਰਦੁਆਰੇ ਪਹੁੰਚ ਗਏ ਹਾਂ ਤੇ ਸਫ਼ਰ ਬਹੁਤ ਲੰਬਾ ਹੈ ਤੇ ਥੱਕ ਗਏ ਹਾਂ ਅਸੀਂ ਸਾਰੇ ਜਾਣੇ। ਤੇ ਹੁਣ ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਇਹ ਇਤਿਹਾਸਿਕ ਗੁਰਦੁਆਰਾ ਆ ਅਹ ਗੁਰੂ ਗੋਬਿੰਦ ਸਿੰਘ ਜੀ ਦਾ। ਸੋ ਤੁਹਾਨੂੰ ਦਰਸ਼ਨ ਕਰਾਉਂਦੇ ਇੱਥੇ। ਹੁਣ ਅਸੀਂ ਗੁਰਦੁਆਰੇ ਦੇ ਦਰਸ਼ਨ ਕਰਕੇ ਤੇ ਵਾਪਸ ਚੱਲੇ ਹਾਂ ਘਰਾਂ ਨੂੰ। ਹੁਣ ਅਸੀਂ ਘਰਾਂ ਨੂੰ ਰਵਾਨਗੀ ਕਰ ਲਈ ਆ ਤੇ ਬੱਸ ਕਹਿੰਦੇ ਉੱਧਰੋਂ ਦੂਜੇ ਬਾਜ਼ਾਰੋਂ ਹੀ ਮਿਲਣੀ ਆ ਤੇ ਇੱਥੇ ਬੱਸ ਕੋਈ ਖੜਦੀ ਨਹੀਂ, ਇਸ ਕਰਕੇ ਹੁਣ ਅਸੀਂ ਜਾ ਰਹੇ ਹਾਂ ਉੱਧਰ ਤੇ ਫਿਰ ਬੱਸ ਲਵਾਂਗੇ ਤੇ ਆਪਣੇ ਸ਼ਹਿਰ ਗੜ੍ਹਸ਼ੰਕਰ ਜਾਵਾਂਗੇ। ਉਹ ਜੀ ਕਹਿੰਦੇ ਲੱਗ ਗਈ ਸਾਨੂੰ ਪਿਆਸ ਤੇ ਲੈਮਨ ਪਾਣੀ ਪੀਣ ਲੱਗੇ ਆ। ਤੇ ਵਿਊ ਚੈੱਕ ਕਰ ਸਕਦੇ ਹੋ ਇੱਥੇ ਦਾ ਵੀ। ਹੁਣ ਅਸੀਂ ਪੀ ਰਹੇ ਹਾਂ ਲੈਮਨ ਜੂਸ ਤੇ ਖੜੇ ਕੇ ਆਨੰਦ ਲੈ ਰਹੇ ਹਾਂ, ਨਾਲੇ ਮੰਡੀ ਦੇਖ ਰਹੇ ਹਾਂ, ਵਿਊ ਦੇਖ ਰਹੇ ਹਾਂ ਇੱਥੇ ਦੇ ਤੇ ਨਾਲੇ ਪੀ ਰਹੇ ਹਾਂ। ਤੁਸੀਂ ਮੇਰੀ ਹਾਲਤ ਦੇਖ ਸਕਦੇ ਹੋ, ਅਸੀਂ ਪੂਰੇ ਥੱਕ ਚੁੱਕੇ ਹਾਂ। ਹਾਂ, ਬਹੁਤ ਲੰਬਾ ਸਫ਼ਰ ਆ, ਸੋ ਇਸ ਲਈ ਥੱਕ ਹੋਣਾ ਬਣਦਾ ਹੀ ਆ। ਸੋ ਚੈੱਕ ਕਰੋ ਬਾਈ, ਇਹ ਹੁਣ ਤੁਰ ਕੇ ਜਾ ਰਹੇ ਹਾਂ। ਕਹਿੰਦੇ ਥੋੜ੍ਹਾ ਜਿਹਾ ਦੂਰ ਆ, ਉੱਥੇ ਆ ਕੇ ਬੱਸ ਰੁਕਦੀ ਆ, ਹੋਰ ਕਿਤੇ ਰੁਕਦੀ ਨਹੀਂ। ਸਟੋਪ ਆ ਬੱਸ ਦਾ ਤੇ ਉੱਥੇ ਜਾ ਕੇ ਰੁਕਦੀ ਆ ਬੱਸ। ਹਾਂ, ਮੈਂ ਬਹੁਤ ਥੱਕ ਗਈ ਹਾਂ। ਮੇਰਾ ਮੂੰਹ ਤੁਸੀਂ ਦੇਖ ਸਕਦੇ ਹੋ ਉੜਿਆ ਪਿਆ, ਐਨ ਮੁਰਝਾਇਆ ਪਿਆ। ਹਾਂ, ਫਿਰ ਵੀ ਅਸੀਂ ਹਿੰਮਤ ਨਹੀਂ ਹਾਰਨੀ, ਘਰੇ ਪਹੁੰਚਣਾ ਆ, ਪਹੁੰਚ ਕੇ ਰਵਾਂਗੇ। ਹਾਂ, ਸੋ ਜਿੱਦਾਂ ਫਿਰ ਬੱਸ ਮਿਲੂਗੀ ਫਿਰ ਤੁਹਾਨੂੰ ਦੱਸਾਂਗੇ, ਸੋ ਬਣੇ ਰਹਿਣਾ। ਚਲੋ ਜੀ, ਤੁਸੀਂ ਵੀ ਮੇਰੇ ਨਾਲ ਮੰਡੀ ਘੁੰਮ ਲਓ, ਮੇਰੇ ਵਾਂਗੂ ਪੈਦਲ ਤੁਰਦੇ ਤੁਰਦੇ। ਲੋ ਜੀ, ਬੱਸ ਆ ਗਈ, ਆ ਗਈ, ਚਲ ਗਈ, ਚਲ ਗਈ, ਸਾਈਡ ਤੇ ਕਰਕੇ ਚਲ ਗਈ। ਚਲੋ ਕੋਈ ਨਹੀਂ, ਕੋਈ ਨਹੀਂ। ਹਾਂ, ਹੁਣ ਤੁਸੀਂ ਦੇਖ ਸਕਦੇ ਹੋ ਮੰਡੀ, ਸਾਰੀਆਂ ਮੰਡੀ ਆ ਜੀ, ਮੰਡੀ ਸ਼ਹਿਰ।
ਫਾਈਨਲੀ ਹੁਣ ਅਸੀਂ ਮੰਡੀ ਦੇ ਬੱਸ ਸਟਾਪ ਤੇ ਪਹੁੰਚ ਗਏ ਹਾਂ ਤੇ ਅਸੀਂ ਇੱਥੋਂ ਬੱਸ ਲੈ ਕੇ ਫਿਰ ਜਾਣਾ ਹੈ ਘਰਾਂ ਨੂੰ। ਸੋ ਚੈੱਕ ਕਰੋ, ਪਿੱਛੇ ਨਾਲ ਦੇ ਆਉਂਦੇ ਪਏ ਆ ਜੀ। ਹੁਣ ਅਸੀਂ ਬੱਸ ਅੱਡੇ ਬੈਠੇ ਹਾਂ ਤੇ ਸਾਨੂੰ ਬੱਸ ਨਹੀਂ ਮਿਲ ਰਹੀ ਹੈ। ਇੱਕ ਬੱਸ ਸੀ ਚੰਡੀਗੜ੍ਹ ਦੀ ਮਿਲੀ ਸੀ, ਉਹ ਸੀਟ ਹੈ ਨਹੀਂ ਸੀਗੇ ਤੇ ਫਿਰ ਤਾਂ ਕਹਿੰਦੇ ਲੈ ਕੇ ਨਹੀਂ ਜਾਣਾ। ਅਸੀਂ ਕਿਹਾ ਚੱਲ ਠੀਕ ਆ। ਤੇ ਹੁਣ ਅਸੀਂ ਬੈਠੇ ਹੋਏ ਆ ਤੇ ਕਹਿੰਦੇ ਹੋਰ ਬੱਸ ਆਊਗੀ, ਬਟ ਪੱਕਾ ਟਾਈਮ ਨਹੀਂ ਹੈਗਾ। ਕਹਿੰਦੇ ਟਾਈਮ ਨਹੀਂ ਵੀ ਆ ਸਕਦੀ, ਆ ਵੀ ਸਕਦੀ, ਕਹਿੰਦੇ ਪੱਕਾ ਨਹੀਂ ਹੈਗਾ। ਇਸ ਲਈ ਹੁਣ ਫਿਰ ਦੇਖ ਰਹੇ ਹਾਂ, ਜੇ ਆਊਗੀ ਤਾਂ ਦੇਖਦੇ ਹਾਂ, ਨਹੀਂ ਤਾਂ ਫਿਰ ਅਸੀਂ ਗੁਰਦੁਆਰੇ ਵਾਪਸ ਚੱਲ ਜਾਣਾ ਤੇ ਫਿਰ ਉੱਥੇ ਰਾਤ ਕੱਟਾਂਗੇ, ਫਿਰ ਚੱਲਾਂਗੇ ਸਵੇਰ ਨੂੰ। ਫਿਰ ਹੁਣ ਸਾਨੂੰ ਬੱਸ ਮਿਲ ਗਈ ਆ ਤੇ ਹੁਣ ਬੱਸ ਵਿੱਚ ਬੈਠੇ ਹਾਂ ਤੇ ਤੁਹਾਨੂੰ ਅੱਜ ਰਾਤ ਦਾ ਵਿਊ ਦੇਖਣ ਨੂੰ ਮਿਲਣਾ ਹੈ ਇੱਥੇ ਦਾ, ਕਿੱਦਾਂ ਦਾ ਰਹਿੰਦਾ ਹੈ, ਇਹ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ ਰਾਤ ਦਾ ਸਫ਼ਰ ਇੱਥੇ ਦਾ। ਅਸੀਂ ਹੋ ਗਏ ਹੁਣ ਲੇਟ ਤੇ ਗਿਆਰਾਂ ਵੱਜ ਗਏ ਆ ਤੇ ਅਸੀਂ ਹੁਣ ਅਨੰਦਪੁਰ ਨਗਰੀ ਆਏ ਹਾਂ ਤੇ ਹੁਣ ਅਸੀਂ ਇੱਥੇ ਰਹਾਂਗੇ, ਜਦੋਂ ਤੱਕ ਇੱਥੇ ਰਹਾਂਗੇ, ਫਿਰ ਅਸੀਂ ਸਵੇਰ ਨੂੰ ਫਿਰ ਘਰ ਜਾਵਾਂਗੇ, ਬੱਸ ਲਵਾਂਗੇ ਤੇ ਬੱਸ ਮਿਲਦੀਆਂ ਨਹੀਂ ਹੈਗੀਆਂ ਰਾਤ ਨੂੰ। ਸੋ ਹੁਣ ਸਰਾਂ ਵੱਲ ਜਾ ਰਹੇ ਹਾਂ ਅਸੀਂ ਤੇ ਫਿਰ ਉੱਥੋਂ ਅਸੀਂ ਕਮਰਾ ਬੁੱਕ ਕਰਾਵਾਂਗੇ ਤੇ ਫਿਰ ਰਾਤ ਉੱਥੇ ਰਹਾਂਗੇ। ਤੇ ਦੁਕਾਨਾਂ ਦੋ ਹਾਲੇ ਤੱਕ ਵੀ ਖੁੱਲ੍ਹੀਆਂ ਆ ਤੇ ਸਵੇਰ ਨੂੰ ਅਸੀਂ ਦਰਸ਼ਨ ਕਰਾਂਗੇ ਦਰਬਾਰ ਸਾਹਿਬ। ਤੇ ਹੁਣ ਅਸੀਂ ਸਰਾਂ ਵੱਲ ਚੱਲੇ ਹਾਂ। ਹਾਂ, ਬਹੁਤ ਥੱਕ ਗਏ ਆ ਗਾਇਸ, ਬਹੁਤ ਥੱਕ ਗਏ ਅਸੀਂ। ਬਹੁਤ ਲੰਬਾ ਸਫ਼ਰ ਸੀ ਤੇ ਉੱਤੋਂ ਹੋਕੇ ਬਹੁਤ ਵੱਜਦੇ ਸੀਗੇ ਬੱਸ ਵਿੱਚ, ਮਤਲਬ ਝੋਕੇ ਖਾਂਦੇ ਸੀ ਬਹੁਤ ਜ਼ਿਆਦਾ। ਸੋ ਐਨ ਬਿਲਕੁਲ ਬਿਲਕੁਲ ਜਿਹਨੂੰ ਕਹਿੰਦੇ ਨਾ ਐਨ ਥੱਕ ਗਏ, ਉਹ ਵਾਲਾ ਹਾਲ ਹੋਇਆ ਪਿਆ ਸਾਡਾ। ਅਸੀਂ ਲੰਗਰ ਹਾਲ ਵੱਲ ਚੱਲੇ ਹਾਂ ਲੰਗਰ ਛਕਣ ਵਾਸਤੇ ਤੇ ਸਾਰੇ ਜਾਣੇ ਥੱਕੇ ਪਏ ਆ। ਅਸੀਂ ਲੰਗਰ ਹਾਲ ਚ ਆ ਗਏ ਹਾਂ ਤੇ ਲੰਗਰ ਛਕ ਰਹੇ ਹਾਂ ਤੇ ਸਾਢੇ ਗਿਆਰਾਂ ਹੋ ਗਿਆ ਤੇ ਰਾਤ ਦੇ, ਤੇ ਲੰਗਰ ਚੱਲ ਰਿਹਾ ਹੈ ਹਲੇ ਵੀ ਤੇ ਹੁਣ ਅਸੀਂ ਛਕਣ ਲੱਗੇ ਹਾਂ ਛਕਣ। ਹਾਂਜੀ, ਸਵੇਰ ਹੋ ਗਈ ਆ ਤੇ ਅਸੀਂ ਉੱਠ ਚੁੱਕੇ ਆ ਤੇ ਤਿਆਰ ਹੋ ਕੇ। ਦੇਖੋ ਮੀਂਹ ਪੈ ਰਿਹਾ ਆ ਬਾਹਰ। ਅਸੀਂ ਜਦੋਂ ਦੇਖਿਆ ਮੀਂਹ ਬਹੁਤ ਪੈ ਰਿਹਾ ਆ ਅਨੰਦਪੁਰ ਸਾਹਿਬ ਤੇ ਹੁਣ ਅਸੀਂ ਚੱਲੇ ਹਾਂ ਵਾਪਸ। ਪਹਿਲਾਂ ਅਸੀਂ ਮੱਥਾ ਟੇਕਾਂਗੇ ਤੇ ਫਿਰ ਅਸੀਂ ਬੱਸ ਸਟੈਂਡ ਤੇ ਬੱਸ ਲੈ ਕੇ ਫਿਰ ਆਪਣੇ ਸ਼ਹਿਰ ਦਰਸ਼ਨ ਤੇ ਜਾਵਾਂਗੇ। ਸੋ ਬਣੇ ਰਹੋ। ਚਾਹ ਦਾ ਲੰਗਰ ਛਕਦੇ ਹੋਏ ਤੇ ਅਸੀਂ ਲੰਗਰ ਹਾਲ 'ਚ ਬੈਠੇ ਹੋਏ, ਇੱਧਰ ਲੰਗਰ ਚੱਲਦਾ ਹੋਇਆ ਤੇ ਅਸੀਂ ਚਾਹ ਦਾ ਲੰਗਰ ਛਕ ਰਹੇ ਹਾਂ। ਹੁਣ ਅਸੀਂ ਮੱਥਾ ਟੇਕਣ ਵਾਸਤੇ ਜਾ ਰਹੇ ਹਾਂ ਉੱਥੇ ਤੇ ਮੱਥਾ ਟੇਕ ਕੇ ਫਿਰ ਆਉਣਗੇ ਆ ਸਾਡੀ। ਸੋ ਇੱਥੇ ਫਿਰ ਸਫ਼ਰ ਸਾਡਾ ਖਤਮ ਹੋ ਜਾਊਗਾ ਤੇ ਆਪਣੇ ਅਸੀਂ ਇਲਾਕੇ 'ਚ ਪਹੁੰਚ ਜਾਵਾਂਗੇ। ਸੋ ਹੁਣ ਅਸੀਂ ਦਰਸ਼ਨ ਕਰਕੇ ਚੱਲਦੇ ਹਾਂ। ਅਸੀਂ ਪਹੁੰਚ ਗਏ ਤੇ ਅਸੀਂ ਹੁਣ ਅੰਦਰ ਦਰਸ਼ਨ ਕਰਨ ਨੂੰ ਜਾਵਾਂਗੇ ਤੇ ਮੰਮਾ ਜੀ ਹੁਣੀ ਬੈਗ ਜਮ੍ਹਾਂ ਕਰਾਉਣਗੇ ਆ ਵੀ ਹਨਾ, ਮੱਥਾ ਟੇਕ ਕੇ ਫਿਰ ਉੱਥੋਂ ਚੱਕ ਲਵਾਂਗੇ। ਤੇ ਇੱਧਰ ਵਿਊ ਚੈੱਕ ਕਰੋ ਤੁਸੀਂ ਅਨੰਦਪੁਰ ਦਾ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਆ। ਤੇ ਹੁਣ ਅਸੀਂ ਮੱਥਾ ਟੇਕਾਂਗੇ, ਫਿਰ ਜਿੱਦਾਂ ਦਾ ਰਹੂਗਾ ਤੁਹਾਨੂੰ ਦੱਸਦੇ ਰਵਾਂਗੇ। ਇੱਧਰ ਸਾਰੇ ਸ਼ੂਟ ਕਰਾਉਂਦੇ ਹੋਏ ਤੇ ਇੱਧਰ ਵਿਊ ਚੈੱਕ ਕਰੋ, ਸਾਰਾ ਪਹਾੜ ਦੇਖ ਰਿਹਾ ਆ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆ। ਤੇ ਸਾਰੇ ਫੋਟੋਆਂ ਫੋਟੋਆਂ ਕਰਾਉਂਦੇ ਹੋਏ ਤੇ ਹੁਣ ਅਸੀਂ ਵਾਪਸ ਚੱਲੇ ਆ। ਹੁਣ ਅਸੀਂ ਆਪਣੇ ਬੈਗ ਲੈ ਲਿਆ ਤੇ ਹੁਣ ਅਸੀਂ ਵਾਪਸ ਚੱਲੇ ਆ। ਤੇ ਮੀਂਹ ਪੈ ਰਿਹਾ ਆ ਹਲਕਾ ਹਲਕਾ, ਬਹੁਤ ਵਧੀਆ ਲੱਗ ਰਿਹਾ ਆ। ਇੱਧਰ ਮੰਮੀ ਜੀ ਖੁਸ਼ ਹੋਏ ਪਏ ਆ।
ਹੁਣ ਘਰ ਚੱਲੇ ਆ।
ਹੁਣ ਘਰ ਚੱਲੇ ਆ, ਘਰ ਜਾਣ ਦੀ ਖੁਸ਼ੀ।
ਆ।
ਆ ਬਹੁਤ ਹੀ ਮੈਂ ਵਧੀਆ ਲੱਗ ਰਿਹਾ, ਠੰਡਾ ਠੰਡਾ ਮੌਸਮ ਹੋ ਗਿਆ। ਤੇ ਵੈਸੇ ਅਚਾਨਕ ਬੱਦਲ ਆ ਗਿਆ ਨਾ ਮੰਮਾ।
ਜਦੋਂ ਸਵੇਰੇ ਉੱਠੇ ਨਾ, ਮੀਂਹ ਪੈਂਦਾ ਸੀ ਬਹੁਤ ਜ਼ੋਰ, ਬਹੁਤ ਕਾਫੀ ਮੀਂਹ ਪਿਆ ਇੱਧਰ ਤਾਂ।
ਹਾਂ ਹਾਂ, ਤੇ ਇੰਨੇ ਥੱਕੇ ਸੀ ਅਸੀਂ ਜਾਂਦੇ ਹੀ ਸੌ ਗਏ।
ਨਹੀਂ, ਬਾਰਾਂ ਵਜੇ ਸੁੱਤੇ ਜਾ ਕੇ, ਗਿਆਰਾਂ ਵਜੇ ਤਾਂ ਆਏ।
ਹਾਂ, ਫਿਰ ਵੀ ਅਸੀਂ ਜਿੱਦਾਂ ਜਿੱਦਾਂ ਪਹੁੰਚੇ ਹੀ ਆ, ਲੰਗਰ ਛਕ ਕੇ ਇੱਥੇ ਫਿਰ ਪਏ ਜਦੀ।
ਗਿਆਰਾਂ ਵਜੇ ਤਾਂ ਇੱਥੇ ਪਹੁੰਚੇ ਅਸੀਂ ਰਾਤੀ।
ਹਾਂ, ਨਹੀਂ, ਸਾਢੇ ਗਿਆਰਾਂ ਪਹੁੰਚੇ ਅਸੀਂ, ਸਾਢੇ ਗਿਆਰਾਂ ਪਹੁੰਚੇ ਤੇ ਫਿਰ ਬਹੁਤ ਟਾਈਮ ਲੱਗ ਗਿਆ ਸਾਨੂੰ, ਬੱਸ ਬਹੁਤ ਲੇਟ ਪਹੁੰਚੀ ਤੇ ਉੱਥੇ ਖਲਾਰਗੜ੍ਹ ਵਾਲੀ ਸੀਗੀ ਤੇ ਉੱਥੇ ਅਸੀਂ ਲਾ ਦਿੱਤਾ ਤੇ ਫਿਰ ਹੋਰ ਬੱਸ ਸਾਨੂੰ ਜਦੀ ਮਿਲ ਗਈ ਉਹ, ਤੇ ਫਿਰ ਉੱਥੋਂ ਫਿਰ ਇੱਥੇ ਤੱਕ ਆਏ ਤੇ ਇੱਥੇ ਹੁਣ ਚੱਲੇ ਹਾਂ ਆਪਣੇ ਸ਼ਹਿਰ ਦਰਸ਼ਨ ਕਰਨ।
ਹਾਂ। ਹੁਣ ਅਸੀਂ
ਸੋ ਫਿਰ ਮਿਲਦੇ ਹਾਂ ਬੱਸ 'ਚ। ਦੇਖੋ ਜੀ, ਮੀਂਹ ਤੇਜ਼ ਹੋ ਗਿਆ, ਬਹੁਤ ਤੇਜ਼ ਹੋ ਗਿਆ ਮੀਂਹ। ਤੇ ਇੱਧਰਲੀ ਸਾਈਡ ਜਾ ਰਿਹਾ ਬੱਸ ਸਟੈਂਡ ਵੱਲ ਅਸੀਂ। ਮੀਂਹ ਬਹੁਤ ਤੇਜ਼ ਹੋ ਗਿਆ ਆ। ਮੰਮੀ ਜੀ ਅੱਗੇ ਅੱਗੇ ਜਾਂਦੇ ਪਏ, ਦੁਕਾਨਾਂ ਲੱਗ ਰਹੀਆਂ, ਖੁੱਲ ਰਹੀਆਂ ਆ। ਅੰਕਲ ਜੀ ਬੈਠੇ ਹੋਏ। ਸਤਿ ਸ੍ਰੀ ਅਕਾਲ ਅੰਕਲ ਜੀ। ਉਹ ਜੀ, ਹੁਣ ਅਸੀਂ ਬੱਸ 'ਚ ਬਹਿ ਗਏ ਹਾਂ। ਡੈਡੀ ਜੀ ਅੱਗੇ ਬੈਠੇ ਹੋਏ, ਅਸੀਂ ਪਿੱਛੇ ਬੈਠੇ ਹੋਏ। ਤੇ ਹੁਣ ਮੀਂਹ ਦੇਖਦੇ ਪਏ, ਇੱਧਰ ਬੱਸਾਂ ਆਉਂਦੀਆਂ ਜਾਂਦੀਆਂ ਹੋਈਆਂ। ਮੀਂਹ ਲੱਗਾ ਹੋਇਆ ਬਾਹਰ, ਹੁਣ ਤਾਂ ਹਟਿਆ ਆ ਨਾ ਮੰਮੀ,
ਥੋੜਾ ਥੋੜਾ ਪੈਂਦਾ ਪਿਆ।
ਬਰੀਕ ਬਰੀਕ ਪੈਂਦਾ ਪਿਆ।
ਆਪਣੇ ਸ਼ਹਿਰ ਜਾ ਕੇ ਪਤਾ ਲੱਗੂਗਾ।
ਹਮ ਇੱਥੇ ਪੈਂਦਾ ਕਿ ਨਹੀਂ।
ਟ੍ਰੇਨ ਜਾਂਦੀ ਹੋਈ, ਫਾਟਕ ਲੱਗਾ ਹੋਇਆ ਆ। ਲੋ ਜੀ, ਫਾਟਕ ਹੁਣ ਖੁੱਲੂਗਾ ਤੇ ਹੁਣ ਅਸੀਂ ਚੱਲਾਂਗੇ। ਹਾਂਜੀ, ਹੁਣ ਅਸੀਂ ਪਹੁੰਚ ਗਏ ਆ ਆਪਣੇ ਘਰੇ ਤੇ ਘਰ ਵਾਲੀ ਖੁਸ਼ੀ ਕਿਤੇ ਨਹੀਂ ਹੁੰਦੀ। ਸੋ ਹੁਣ ਪਹੁੰਚ ਗਏ ਹਾਂ। ਸੋ ਤੁਹਾਨੂੰ ਅੱਜ ਦਾ ਬਲੌਗ ਕਿਹੋ ਜਿਹਾ ਲੱਗਿਆ, ਜ਼ਰੂਰ ਕਮੈਂਟ ਕਰਕੇ ਦੱਸਿਓ। ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਅੱਗੇ ਤੋਂ ਅੱਗੇ ਨਵੇਂ ਬਲੌਗ ਸਾਰੇ ਆ। ਅਗਲੇ ਬਲੌਗ ਤੇ ਮਿਲਦੇ ਆ, ਤਦ ਤੱਕ ਸਤਿ ਸ਼੍ਰੀ ਅਕਾਲ।